ਆਮ ਆਦਮੀ ਪਾਰਟੀ ਦੀ ਜਿੱਤ ਹੋ ਚੁੱਕੀ ਹੈ ਤਾਂ ਕਾਂਗਰਸ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਭਾਰਤ ਭੂਸ਼ਣ ਆਸ਼ੂ ਦਾ ਸਭ ਕਿਵੇਂ ਦੇਖਦੇ ਹੋ? ਆ ਲੋਕਾਂ ਦਾ ਫਤਵੇ ਨੂੰ ਕਿਵੇਂ ਦੇਖਦੇ ਹੋ?
ਲੋਕਾਂ ਦੇ ਫਤਵੇ ਨੂੰ ਅਮ, ਖਿੜੇ ਮੱਥੇ ਮੰਨਦੇ ਆ। ਹਾਂ, ਲੋਕਾਂ ਦੀ ਅਦਾਲਤ ਸੀਗੀ, ਉਹਨਾਂ 'ਚ ਗਏ ਸੀਗੇ। ਜੋ ਉਹਨਾਂ ਨੇ ਫੈਸਲਾ ਦਿੱਤਾ ਹੈ, ਅਗਲੇ ਡੇਢ ਪੌਣੇ ਦੋ ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਹੈ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਅ, ਸਾਰੇ ਇਲੈਕਸ਼ਨ 'ਚ ਬਹੁਤ ਪਿਆਰ ਦਿੱਤਾ, ਸਤਿਕਾਰ ਦਿੱਤਾ। ਵਲ ਵਰਕਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕਰੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ 'ਚ ਮੇਰਾ ਸਾਥ ਦਿੱਤਾ, ਮੈਂ ਸਾਰਿਆਂ ਦਾ ਬਹੁਤ ਧੰਨਵਾਦ।
ਆਸ਼ੂ ਜੀ, ਕਮੀ ਕਿੱਥੇ ਦੇਖਦੇ ਹੋ, ਕਿੱਥੇ ਕਮੀ ਰਹਿ ਗਈ?
ਸਰਕਾਰਾਂ ਨਾਲ ਇਲੈਕਸ਼ਨ ਸੀ। ਅਗਰ ਇਲੈਕਸ਼ਨਾਂ ਦੀ ਤੁਸੀਂ ਬੈਠ ਕੇ ਡਿਟੇਲ 'ਚ ਪੜਚੋਲ ਕਰੋਗੇ, ਤੁਹਾਨੂੰ ਆਪ ਸਮਝ ਆ ਜਾਏਗੀ ਵੀ ਸਰਕਾਰ ਜਿੱਤੀ ਕਿੱਥੋਂ ਹੈ।
ਸਰ, ਲੱਗਦਾ ਕਿ ਕੈਬਨਿਟ ਮੰਤਰੀ ਦਾ ਐਲਾਨ ਪਹਿਲਾਂ ਹੀ ਕਰ ਦਿੱਤਾ ਸੀ ਉਹਨਾਂ ਨੇ ਵੀ ਆਪਾਂ ਬਣਾ ਦਿਆਂਗੇ।
ਸਭ ਮੇਰਾ ਉਹਨਾਂ ਨੂੰ ਸ਼ੁਭ ਕਾਮਨਾਵਾਂ। ਉਹ ਲੁਧਿਆਣਾ ਔਰ ਲੁਧਿਆਣਾ ਵੈਸਟ ਦੀ ਬਿਹਤਰੀ ਲਈ ਜੋ ਕਰਨਗੇ, ਅਗਰ ਮੇਰੀ ਕੋਈ ਮਦਦ ਚਾਹੁੰਦੇ ਹੋਣਗੇ ਤਾਂ ਮੈਂ ਹਮੇਸ਼ਾ ਹਾਜ਼ਰ ਰਹਾਂਗਾ। ਮੈਂ ਲੁਧਿਆਣਾ ਵੈਸਟ ਦੀ ਬਿਹਤਰੀ ਚਾਹੁੰਦਾ।
ਉਹ ਤਾਂ ਕਈ ਮੁੱਦੇ ਜਿਨ੍ਹਾਂ ਨੂੰ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ, ਵਾਅਦੇ ਕੀਤੇ। ਠੀਕ ਠੀਕ, ਧੰਨਵਾਦ ਭਾਈ।
Thank you.
ਬਿਲਕੁਲ ਇਹ ਸਾਨੂੰ।